ਡੈਡੀ ਹੁਣੀ ਵੀ ਆ ਗਏ ਆ ਤੇ ਹੁਣ ਚੱਲੇ ਆਪਾਂ ਘਰ, ਮਿਲ ਗਈ ਹੈ ਛੁੱਟੀ। ਹਰ ਫਤਿਹ ਦਾ ਖੇਡਣ ਡਿਆ। ਹਾਂਜੀ ਹਾਂਜੀ, ਪਾ ਦੋ ਪਾ ਦੋ ਵਿੱਚ ਸਾਰੇ। ਚੱਲੇ ਆ ਹੁਣ ਘਰ, ਮਹਾਰਾਜ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਛੁੱਟੀ ਮਿਲ ਗਈ ਹੈ। ਤੇ ਚਲੋ ਹਰ ਫਤਿਹ ਚੱਲੀਏ ਹੈ ਪੁੱਤ। ਚਲੋ ਮੈਂ ਸਮਾਨ ਸਮੂਨ ਰੱਖਾਂ ਇੱਥੋਂ, ਹਾਂ ਗੱਡੀ 'ਚ।
ਹਾਂ ਹਾਂ। ਹੁਣ ਅਸੀਂ ਚੱਲੇ ਆ ਘਰ ਵਾਪਸ, ਛੁੱਟੀ ਮਿਲ ਗਈ ਅੱਜ ਸਾਨੂੰ।
ਚਲੋ ਚੱਲੀਏ, ਚਲ ਮੇਰਾ ਪੁੱਤ, ਚਲੋ ਚੱਲੀਏ ਪੁੱਤ, ਚਲੋ।
ਹਾਏ ਫਤਿਹ ਵੀ ਖੁਸ਼ ਹੈ ਅੱਜ ਬਹੁਤ। ਮੰਮੀ ਇੱਧਰ। ਚਲੋ ਚੱਲੀਏ ਫਿਰ ਮੰਮੀ।
ਸਮਾਨ ਲੈ ਲਓ, ਲੈਣਾ ਜ਼ਿਆਦਾ ਕੋਈ
ਨਹੀਂ ਨਹੀਂ, ਸਮਾਨ ਤੇ ਲੈ ਲਿਆ ਸਾਰਾ।
ਹੈਂ?
ਕਰ ਦੋ ਕਰਨਾ ਤੇ।
ਮੈਂ ਕਿਹਾ ਸਮਾਨ ਲੈ ਲਓ, ਪੱਖੇ ਦਾ ਪੱਖਾ ਚੱਲਦਾ ਰਹਿਣਾ ਚਲੋ।
ਹਾਏ ਫਤਿਹ, ਚੱਲੀਏ ਘਰ।
ਚਲੋ
ਚਲੋ ਚਲੋ, ਜਾਓ ਜਾਓ। ਆ ਜਾਓ ਮੰਮੀ ਫਿਰ ਤੁਸੀਂ।
ਮੈਂ ਵੀ ਪਹੁੰਚ ਗਏ ਘਰ ਤੇ ਡੈਡੀ ਹੁਣ ਕਹਿੰਦੇ ਚੌਲ ਚਾਲ ਖਾ ਕੇ ਜਾਇਓ, ਚੌਲ ਬਣੇ, ਮੈਂ ਕਿਹਾ ਚਲੋ ਖਾ ਜਾਂਦੇ ਆ। ਉੱਥੇ ਵੀ ਕਿਹੜੇ ਸਾਡੇ ਘਰ ਬਣੇ ਹੋਣੇ ਆ, ਜਾ ਕੇ ਬਣਾਉਣੀ ਪੈਣੀ ਰੋਟੀ। ਹਾਂ ਵੀ ਲੈ ਵੀ ਪਹੁੰਚ ਗਏ ਘਰ ਆਪਾਂ। ਕਿਉਂ ਕਰ ਮੰਮੀ ਵੀ ਨਾਲ ਆ ਗਏ। ਮੰਮੀ ਕਹਿੰਦੇ ਮੈਂ ਥੋੜ੍ਹਾ ਬਹੁਤ ਕੰਮ ਕਰਵਾ ਜਾਂਦੀ ਆਈ ਹਾਂ ਤੇ ਚਲੋ ਨਾਲੇ ਹਰ ਫਤਿਹ ਨੂੰ ਸ਼ਾਮ ਨੂੰ ਕਹਿੰਦੇ ਚੱਲ ਜਾਂਗੇ। ਤੇ ਖਲਾਰਾ ਖਲੂਰਾ ਕਾਫੀ ਪਿਆ ਤੇ ਮੈਂ ਮੈਂ ਬਾਜ਼ਾਰ ਹੋ ਗਿਆ, ਦੁੱਧ ਦੱਧ ਲੈ ਆਵਾਂ। ਠੀਕ। ਲਓ ਜੀ ਪਿਆਰਿਓ, ਪਹੁੰਚ ਗਏ ਅਸੀਂ ਘਰ। ਘਰ ਦੇ ਆਪਾਂ ਪਹੁੰਚ ਗਏ ਅਸੀਂ ਤਿੰਨ ਚਾਰ ਵਜੇ ਦੇ। ਮੰਮੀ ਹੁਣੇ ਆਏ ਸੀ, ਉਹ ਚੱਲ ਗਏ। ਪਹਿਲਾਂ ਉੱਧਰ ਮੰਮੀ ਹੁਣਾਂ ਵੱਲ ਗਏ ਸੀ, ਰੋਟੀ ਪਾਣੀ ਖਾਧਾ ਦੁਪਹਿਰ ਦਾ, ਕਿਉਂਕਿ ਗਿਆਰਾਂ ਕੁ ਵਜੇ ਸਾਨੂੰ ਛੁੱਟੀ ਮਿਲ ਗਈ ਹੈ ਨਾ, ਗਿਆਰਾਂ ਵਜੇ ਆਪਣੀ ਛੁੱਟੀ ਮਿਲ ਗਈ ਸੀ ਅਤੇ ਉੱਧਰ ਮੰਮੀ ਹੁਣਾਂ ਵੱਲ ਚੱਲ ਗਏ ਫਿਰ ਉੱਧਰ, ਕਿਉਂਕਿ ਰੋਟੀ ਪਾਣੀ ਇੱਥੇ ਤਾਂ ਬਣੀ ਨਹੀਂ, ਕਿਉਂਕਿ ਇੱਥੇ ਤਾਂ ਡੈਡੀ ਅਤੇ ਇੱਕ ਹੋਰ ਬੰਦਾ ਸੌਣ ਹੀ ਆਉਂਦੇ ਸੀ, ਡੈਡੀ ਅਤੇ ਡੈਡੀ ਦਾ ਦੋਸਤ ਹੈ ਨਾ, ਉਹ ਸੌਣ ਆਉਂਦੇ ਇੱਥੇ ਰਾਤ ਅਤੇ ਰੋਟੀ ਪਾਣੀ ਦਾ। ਅਤੇ ਫਿਰ ਆਣ ਕੇ ਚਲੋ ਉੱਥੋਂ ਆਪਾਂ ਖਾ ਲਈ ਰੋਟੀ ਦੁਪਹਿਰ ਦੀ ਅਤੇ ਫਿਰ ਆਣ ਕੇ ਹੁਣ ਇੱਥੇ ਰੋਟੀ ਪਾਣੀ ਇੱਥੇ ਵੀ ਮੰਮੀ ਹੁਣੀ ਆਏ, ਖਲਾਰਾ ਕਾਫੀ ਪਿਆ, ਤੁਹਾਨੂੰ ਪਤਾ ਹੀ ਆ, ਜਦੋਂ ਪੰਜ ਸੱਤ ਦਿਨ ਤਾਂ ਹੋ ਗਏ, ਹਫ਼ਤਾ ਖੰਡ ਨੂੰ ਹਫ਼ਤਾ ਖੰਡ ਨੂੰ ਹੋ ਗਿਆ ਇੱਦਾਂ ਹੀ ਘੁੰਮਦਿਆਂ ਨੂੰ। ਅਤੇ ਜਦੋਂ ਘਰ ਦੇ ਵਿੱਚ ਪਰੇਸ਼ਾਨੀ ਕੋਈ ਹੋਵੇ ਤਾਂ ਫਿਰ ਕੁਛ ਵੀ ਚੀਜ਼ ਚੰਗਾ ਨਹੀਂ ਲੱਗਦਾ ਹੈ ਕਿ ਨਹੀਂ। ਕੱਲ੍ਹ ਪਰਸੋਂ ਦੇ ਵਲੋਗ ਆਪਾਂ ਤਾਂ ਵਲੋਗ ਵੀ ਤਿੰਨ ਚਾਰ ਦਿਨ ਸਾਡੇ ਕੋਲ ਵਲੋਗ ਪਏ ਨਹੀਂ, ਅਤੇ ਜਦੋਂ ਦੋ ਕੱਲ੍ਹ ਪਰਸੋਂ ਪਾਇਆ, ਕੱਲ੍ਹ ਪਾਇਆ ਅਤੇ ਅੱਜ ਦਾ ਵਲੋਗ, ਅਤੇ ਕਿਉਂਕਿ ਹਰ ਫਤਿਹ ਦੀ ਸਿਹਤ ਠੀਕ ਹੀ ਥੋੜ੍ਹੀ ਬਹੁਤ, ਫਿਰ ਚਲੋ ਜਦੋਂ ਬ- ਬੱਚਾ ਵੀ ਠੀਕ ਹੋਵੇ ਤਾਂ ਆਪਦਾ ਮਨ ਵੀ ਲੱਗਦਾ ਵਾ, ਅਤੇ ਜਦੋਂ ਕੁਛ ਵੀ ਜਦੋਂ ਜ਼ਿਆਦਾ ਕੋਈ ਠੀਕ ਨਾ ਹੋਵੇ ਤਾਂ ਫਿਰ ਕੁਛ ਹੀ ਕੰਮ ਨੂੰ ਦਿਲ ਨਹੀਂ ਕਰਦਾ ਹੈ ਨਾ। ਅਤੇ ਇਹ ਚੱਕਰ ਦੇ ਵਿੱਚ ਫਿਰ ਅੱਜ ਆਪਾਂ ਹਫ਼ਤੇ ਬਾਅਦ ਆਏ ਹਾਂ ਘਰੇ। ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਭ ਕੁਛ ਠੀਕ ਠਾਕ ਹੋ ਗਿਆ, ਵਧੀਆ ਹੋ ਗਿਆ।
ਤੇ ਕਾਕੇ ਨੂੰ ਬੁਖਾਰ ਹੋ ਗਿਆ ਸੀ ਕਾਫੀ, ਹੁਣ ਫਰਕ ਵਾ। ਤੇ ਉਹਦੇ ਚੱਕਰ 'ਚ ਡਰਿੱਪਾਂ ਡੁੱਪਾਂ ਕਾਫੀ ਲੱਗੀਆਂ ਹੈ ਨਾ। ਛੋਟਾ ਜਿਹਾ ਮਾਸੂਮ ਜਿਹਾ ਹੈਗਾ ਵਾ, ਕਿਸੇ ਵੇਲੇ ਰੋਣ ਵੀ ਆਉਂਦਾ ਵਾ ਨਾ, ਮਨ ਵੀ ਖਰਾਬ ਹੁੰਦਾ ਵਾ, ਤੇ ਕਹਿਣ ਦਾ ਤਾਂ ਜ਼ਿਆਦਾ ਹੁੰਦਾ ਕਿਸੇ ਵੇਲੇ। ਚਲੋ ਤੇ ਇੱਦਾਂ ਪਰੇਸ਼ਾਨੀ ਤਾਂ ਬਣਦੀ ਹੈ ਕਿ ਨਹੀਂ। ਤੇ ਆਪਾਂ ਆ ਗਏ ਸੀ ਚਾਰ ਕੁ ਵਜੇ ਘਰੇ, ਤੇ ਚਲੋ ਇੱਦਾਂ ਹੀ ਹੁਣ ਫਰੈਸ਼ ਫਰੁਸ਼ ਹੋ ਗਏ ਆ, ਟਾਈਮ ਹੋ ਗਿਆ ਸਾਢੇ ਸੱਤ ਅੱਠ ਦਾ। ਘੜੀ ਸੌਂ ਗਏ ਫਿਰ ਘੰਟਾ ਡੇਢ, ਕਾਕਾ ਵੀ ਸੌਂ ਗਿਆ ਸੀ, ਕਿਰਨ ਵੀ ਸੌਂ ਗਈ, ਮੈਂ ਵੀ ਸੌਂ ਗਿਆ। ਥੱਕੇ ਥੁੱਕੇ ਸੀ ਆਪਾਂ ਕਾਫੀ। ਹੁਣ ਉੱਠੇ ਹਾਂ ਸਾਢੇ ਕੁ ਅੱਠ ਵਜੇ ਤੇ ਮੈਂ ਰੋਟੀ ਪਾਣੀ ਬਣਾਉਂਦੇ ਹਾਂ, ਕਰਦੇ ਹਾਂ, ਹੈ ਕਿ ਨਹੀਂ। ਰੋਟੀ ਪਾਣੀ ਖਾਂਦੇ ਹਾਂ ਤੇ ਖਵਾਉਂਦੇ ਹਾਂ ਤੁਹਾਨੂੰ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਇੱਦਾਂ ਹੀ ਆ ਛੋਟੀਆਂ ਮੋਟੀਆਂ ਜ਼ਿੰਦਗੀ ਵਿੱਚ ਔਕੜਾਂ ਨਾ ਆਉਣ ਤਾਂ ਫਿਰ ਜ਼ਿੰਦਗੀ ਕਾਹਦੀ ਹੈ। ਜ਼ਿੰਦਗੀ ਵਿੱਚ ਔਕੜਾਂ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ। ਕਈ ਬੰਦੇ ਇਹੋ ਜਿਹੇ ਹੁੰਦੇ ਆ ਕਿ ਮਤਲਬ ਸਾਨੂੰ ਕਮੈਂਟ ਵੀ ਕਈ ਕਰਨ ਡਏ ਆ, ਤੁਹਾਡਾ ਬੱਚਾ ਠੀਕ ਨਹੀਂ, ਤੁਹਾਨੂੰ ਇੱਦਾਂ ਵੀਡੀਓ ਦੀ ਪਈ ਇੱਦਾਂ ਉੱਦਾਂ। ਕਰਨ ਵਾਲੇ ਕਈ ਆ ਜੀ, ਕੋਈ ਗੱਲ ਨਹੀਂ ਹੈਗੀ। ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣੀ ਚਾਹੀਦੀ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਨਾ। ਹਰ ਕੋਈ ਬੰਦਾ ਇੱਕੋ ਜਿਹਾ ਨਹੀਂ ਹੁੰਦਾ ਅਤੇ ਹਰ ਇੱਕ ਦੀ ਸੋਚ ਇੱਕ ਨਹੀਂ ਹੁੰਦੀ ਹੈ ਕਿ ਨਹੀਂ। ਚਲੋ ਬਾਕੀ ਜਿਹੜੇ ਜੀਂਦੇ ਵਾ ਜਿਹੜੇ ਸਾਨੂੰ ਪਿਆਰ ਕਰਦੇ ਉਹਨਾਂ ਦਿਲੋਂ ਧੰਨਵਾਦ। ਚਲੋ ਜਿਹੜੇ ਮਾੜਾ ਬੋਲਦੇ ਉਹਨਾਂ ਤੋਂ ਵੀ ਸਿੱਖਣ ਨੂੰ ਮਿਲਦਾ ਕੁਛ। ਚਲੋ ਇੱਦਾਂ ਹੀ ਉਹ ਵੀ ਜੀਂਦੇ ਰਹਿਣ, ਕੋਈ ਗੱਲ। ਮਤਲਬ ਅੱਸੀ ਪਿਆਰ ਕਰਨ ਵਾਲੇ ਆ ਅਤੇ ਵੀਹ ਨਫ਼ਰਤ ਕਰਨ ਵਾਲੇ ਵੀ ਹੁੰਦੇ। ਹੌਲੀ ਹੌਲੀ ਪਰਵਾਹ ਨਹੀਂ ਕਰਨੀ ਚਾਹੀਦੀ ਕਿਸੇ ਦੀ, ਆਪਣਾ ਆਪੋ ਆਪਣਾ ਕੰਮ ਕਰੀ ਜਾਇਆ ਕਰੋ ਸਾਰੇ, ਆਪਣੇ ਕੰਮ ਵੱਲ ਟਾਰਗੇਟ ਦਿਆ ਕਰੋ, ਕੰਮ ਵੱਲ ਧਿਆਨ ਦਿਆ ਕਰੋ ਸਾਰੇ, ਹੈ ਕਿ ਨਹੀਂ। ਮੈਨੂੰ ਵੀ ਹਫ਼ਤਾ ਖੰਡ ਹੋ ਗਿਆ ਕੰਮ 'ਤੇ ਨਹੀਂ ਗਿਆ ਮੈਂ, ਹਫ਼ਤੇ ਤੋਂ ਜ਼ਿਆਦਾ ਹੀ ਹੋ ਗਿਆ। ਅਤੇ ਕੰਮ 'ਤੇ ਵੀ ਲੱਗੇ ਹਾਂ ਕਾਫੀ ਦੂਰ ਆਪਾਂ ਇੱਧਰ ਤਲਵੰਡੀ ਵਾਲੀ ਸਾਈਡ ਲੱਗੇ ਹਾਂ। ਅਤੇ ਚਲੋ ਇੱਦਾਂ ਵੀਰ ਹੁਣੀ ਲੱਗੇ ਉੱਥੇ, ਮੁੰਡੇ ਮੰਡੇ ਜਾਂਦੇ ਇੱਕ ਦੋ ਜਾਣੇ, ਤਿੰਨ ਜਾਣੇ, ਚਾਰ ਜਾਣੇ ਜਾਂਦੇ ਆ। ਅਤੇ ਚਲੋ ਹੁਣ ਜਾਵਾਂਗਾ ਕੱਲ੍ਹ ਪਰਸੋਂ ਤੱਕ ਮੈਂ ਵੀ। ਅਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅਤੇ ਕਈ ਤੁਹਾਡੇ ਕਮੈਂਟ ਵੀ ਕਾਫੀ ਆਉਣ ਡੇ, ਤੁਸੀਂ ਕਹਿੰਦੇ ਹਰ ਫਤਿਹ ਨਜ਼ਰ ਲੱਗੀ, ਮੈਨੂੰ ਲੱਗਦਾ ਨਜ਼ਰ ਹੀ ਲੱਗ ਗਈ ਹਰ ਫਤਿਹ ਨੂੰ ਨਾ, ਚਲੋ ਨਜ਼ਰ ਉਤਾਰ ਦੇਣੀ ਚਾਹੀਦੀ। ਜਿਉਂ ਉੱਥੇ ਬਥੇਰਾ ਸਾਥ ਦਿੱਤਾ, ਮੰਮੀ ਹੁਣੀ ਪਹਿਲਾਂ ਆਏ, ਉੱਧਰੋਂ ਮੰਮੀ ਵੀ ਆਉਂਦੇ ਰਹੇ ਰੋਟੀ ਲੈ ਕੇ, ਉੱਧਰੋਂ ਘਰੇ ਵੀ ਸਾਰੇ ਆਉਂਦੇ ਰਹੇ, ਇੱਧਰੋਂ ਵੀ ਜਾਂਦੀ ਵੀ ਗਿਆ, ਮੰਮੀ ਵੀ ਗਏ। ਚਲੋ ਆਪੋ ਆਪਣੇ ਆਪੋ ਆਪਣੇ ਬੰਦੇ ਦਾ ਇਹੋ ਤੇ ਹੁੰਦਾ ਵਾ ਨਾ ਹਿਸਾਬ ਕਿਤਾਬ, ਜਿਵੇਂ ਕੋਈ ਆਂਦੇ ਨੇ ਆਪਣੇ ਬੰਦਿਆਂ ਨੂੰ ਖਿੱਚ ਹੁੰਦੀ ਹੈ ਨਾ, ਆਪਣਾ ਬੰਦਾ ਹੀ ਖਿੱਚ ਕਰਦਾ ਵਾ, ਬਾਹਰਲੇ ਬੰਦਾ ਕੌਣ ਖਿੱਚ ਕਰਦਾ ਈ। ਅਤੇ ਇੱਦਾਂ ਹੀ ਆ, ਹੈ ਕਿ ਨਹੀਂ। ਹੁਣ ਸਾਰੇ ਠੀਕ ਆ, ਸਾਰੇ ਖੁਸ਼ ਖਾਸ਼ ਆ। ਫੋਨ ਫਾਨ ਕੀਤਾ ਸੀ ਮੈਂ ਕਿਹਾ ਸਭ ਕੁਛ ਠੀਕ, ਛੁੱਟੀ ਮੈਂ ਕਿਹਾ ਮਿਲ ਗਈ ਅੱਜ। ਚਲੋ ਅਰਦਾਸਾਂ ਕਰਨ ਡਏ ਸਾਰੇ ਕਿ ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਹਰ ਫਤਿਹ ਨੂੰ, ਪਰਮਾਤਮਾ ਸਭ ਕੁਛ ਠੀਕ ਠਾਕ ਰੱਖੇ, ਸਭ ਕੁਛ ਠੀਕ ਆ, ਵਧੀਆ ਵਾ। ਗੁਰੂ ਰਾਮਦਾਸ ਦੀ ਕਿਰਪਾ ਵਾ, ਸ਼ੁਕਰ ਆ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਦਾ, ਜਿਹਨੇ ਇੰਨੇ ਜੋਗੇ ਕੀਤੇ ਆ। ਤੇ ਬਾਕੀ ਚਲੋ ਅੱਜ ਦਾ ਇਹੀ ਵਲੋਗ ਸੀ ਫਿਰ ਹਨਾ, ਅੱਜ ਦੇ ਕੋਈ ਸਾਡੇ ਕੋਈ ਖਾਸ ਬਣਿਆ ਨਹੀਂ। ਰੋਟੀ ਪਾਣੀ ਦਾ ਫਿਰ ਕਰ ਲਈਏ ਥੋੜ੍ਹਾ ਬਹੁਤ, ਬੰਦਾ ਯਾਰ ਭੁੱਖ ਬੜੀ ਲੱਗੀ, ਕਿੰਨਾ ਹਰ ਫਤਿਹ ਨੇ ਸਮਾਨ ਡਈ। ਤੇ ਚਲੋ ਫਿਰ ਤੁਹਾਨੂੰ ਮਿਲਦੇ ਹਾਂ।
ਦਸ ਵੱਜ ਚੁੱਕੇ।
ਦਸ ਵੱਜ ਗਏ ਨੇ, ਅੱਜ ਆਪਾਂ ਥੋੜੀ ਲੇਟ ਹੀ ਉੱਠੇ ਸੀ। ਤੇ ਕਿਉਂ ਹਰਫਤਿਹ? ਹਰਫਤਿਹ ਦੇਖੇ ਖੇਡਣ ਡਿਆ ਮੇਰੇ ਗੋਡਿਆਂ ਦੇ ਉੱਤੇ, ਇਹਨੂੰ ਲੰਮਾ ਪਾਇਆ ਮੇਰੇ ਪੁੱਤ ਨੂੰ। ਤੇ ਆਪਣੀ ਆ ਗਈ ਚਾਹ ਇੱਧਰ। ਫਤਿਹ, ਚਾਹ ਪੀਣੀ? ਚਾਹ ਪੀਣੀ ਪੁੱਤ ਨੇ? ਚਾਹ ਪੀਣੀ? ਨਹੀਂ ਪੀਣੀ ਚਾਹ? ਇਹਨੂੰ ਦੁੱਧ ਦਿੱਤਾ ਹੁਣੇ ਅਜੇ। ਤੇ ਕਿਰਨ ਆ ਆ ਡੱਬਾ ਚਿੰਕਲ ਦੇ ਵਿਆਹ ਦਾ। ਅੱਜ ਚਿੰਕਲ ਦਾ ਵਿਆਹ ਨਾ, ਅੱਜ ਨਾ ਚਿੰਕਲ ਦਾ ਵਿਆਹ ਅੱਜ, ਵਧਾਈਆਂ ਵੀਰ ਨੂੰ ਬਹੁਤ। ਅੱਜ ਸ਼ਾਮ ਨੂੰ ਆ ਜਾਣਾ ਉਹਨੇ। ਤੇ ਚਲੋ ਇਦਾਂ ਹੀ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸਭ ਕੁਝ ਠੀਕ ਠਾਕ ਰੱਖੇ। ਹਾਂਜੀ, ਬਿਆਨ ਕਰਨਾ ਹੋਵੇ।
ਮੇਰੇ ਵੱਲੋਂ ਵੀ ਵਧਾਈਆਂ ਵੀਰ ਨੂੰ ਜਿਹਦਾ ਵਿਆਹ ਵਾ।
ਚਿੰ ਓਏ ਚਿੰਕਲ ਦਾ ਵਿਆਹ ਵਾ, ਚਾਚੂ ਦਾ, ਚਾਚੂ ਦਾ ਫਤਿਹ ਵਿਆਹ ਹੀ ਆਹੋ। ਵਿਆਹ ਨਹੀਂ ਜਾਣਾ ਆਪਾਂ? ਵਿਆਹ ਨਹੀਂ ਜਾਣਾ ਚਾਚੂ ਦੇ? ਉਹ ਤਾਂ ਚਲ ਗਿਆ ਵਿਆਹੁਣ, ਚਲ ਗਿਆ ਆਹੋ, ਉਹ ਤਾਂ ਚਲ ਗਿਆ ਵਿਆਹੁਣ। ਤੇ ਕੋਈ ਨਹੀਂ, ਫੇਰ ਜਾਵਾਂਗੇ ਆਪਾਂ। ਤੇ ਚਾਹ ਪੀ ਲਈਏ ਤੇ ਫਿਰ ਕਿਰਨੇ ਜਾਣਾ ਵਾ ਘਰੇ ਉੱਧਰ। ਤੇ ਮੈਂ ਚੱਲਿਆ ਦਰਬਾਰ ਸਾਹਿਬ। ਤੇ ਹੁਣ ਹਰ ਫਤਿਹ ਕੱਲ੍ਹ ਤੇ ਹਸਪੀਟਲ ਆਇਆ, ਤੇ ਮੈਂ ਕਿਹਾ ਚਲ ਪੁੱਤ ਨੂੰ ਫੇਰ ਖੜਾਂਗੇ ਆਪਾਂ। ਮੈਂ ਕਿਹਾ ਗੁਰੂ ਰਾਮਦਾਸ ਅੱਗੇ ਅਰਦਾਸ ਕਰਕੇ ਆਉਂਦੇ ਹਾਂ ਪੁੱਤ ਦੀ ਤੇ ਜਾਂਦੇ ਹਾਂ। ਹੈਂ, ਗਿਆਰਾਂ ਕੁ ਵਜੇ ਜਾਂਦੇ ਹਾਂ। ਹੋ ਗਿਆ ਅੱਜ ਆਪਾਂ ਉੱਠੇ ਬੜੀ ਲੇਟ ਅੱਜ ਤੇ, ਹਨਾ ਕਿ ਦਸ
ਹਮ, ਅੱਜ ਬਹੁਤ ਲੇਟ ਉੱਠਿਆ। ਅੱਜ ਤਾਂ ਪਤਾ ਨਹੀਂ ਲੱਗਾ, ਮੈਂ ਸਮਝਿਆ ਕਿ ਸੱਤ ਵਜੇ ਸਵੇਰ ਦੇ, ਮੈਂ ਇਹ ਸਮਝ ਕੇ ਬੈਠੀ ਤੇ ਉੱਤੇ ਵੀ ਉੱਪਰ ਜਦੋਂ ਉੱਠੀ ਤੇ ਵੇਖਿਆ ਦਸ ਵਜੇ।
ਹੂੰ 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 ਦਸ ਵੱਜ ਗਏ ਸੀ।
ਆਹੋ ਹਰ ਫਤਿਹ।
ਹਾਂਜੀ ਸਾਹਿਬ ਜੀ, ਮਾਮੂ ਘਰ ਜਾ ਫਿਰ, ਮ- ਮਾਮੂ ਘਰ ਤੁਸੀਂ ਰਹੋ ਫਿਰ, ਤੇ ਮੈਂ ਆਉਂਗਾ ਸ਼ਾਮ ਨੂੰ, ਤੇ ਸ਼ਾਮ ਨੂੰ ਆਪਾਂ ਖੇਡਾਂਗੇ ਆਣ ਕੇ, ਖੇਡਾਂਗੇ ਆਣ ਕੇ ਆਪਾਂ। ਆਓ ਕੀ, ਆਓ ਕੀ, ਫਿਰ ਪ੍ਰਸ਼ਾਦ ਲੈ ਕੇ ਆਉਂਗਾ ਬਾਬੇ ਘਰੋਂ, ਪ੍ਰਸ਼ਾਦ ਖਾਣਾ ਬਾਊ ਨੇ ਪ੍ਰਸ਼ਾਦ। ਆਹੋ, ਅੰਮ੍ਰਿਤ ਵੀ ਪੀਣਾ ਫਿਰ ਕੇ, ਅ- ਅੰਮ੍ਰਿਤ ਵੀ ਪੀਣਾ ਮੇਰੇ ਪੁੱਤ ਨੇ। ਚਾਹ ਪੀ ਲਈਏ ਫਿਰ, ਤੇ ਤੁਸੀਂ ਹੋ ਜਾਓ ਫਿਰ ਤਿਆਰ, ਮੈਂ ਵੀ ਤਿਆਰ ਹੋ ਜਾ। ਤੇ ਇੱਕ ਨਾ ਹੋ ਗਈ ਆ ਰਾਤ ਦਾ, ਬਾਰਿਸ਼ ਇੰਨੀ ਪਈ ਰਾਤੀ, ਹੋਏ ਹੋਏ, ਤੇ
ਗੁੱਡ ਲੱਕ। ਹਰ ਫਤਿਹ।
ਲਾਈਟ ਸਾਡੇ ਹੋ ਗਈ ਬੰਦ, ਮੋਟਰ ਮੋਟਰ 'ਚ ਪਾਣੀ ਖਤਮ ਹੋਇਆ ਪਿਆ, ਤਾਰ ਟੁੱਟ ਗਈ ਹੈ ਮਗਰਲੇ ਬੰਨੇ ਸਾਡੇ ਉੱਧਰ ਬੈਕ ਸਾਈਡ ਤੇ, ਉਹ ਤਾਰ ਟੁੱਟ ਚੁੱਕੀ ਆ। ਤੇ ਰਾਤ ਗਿਆਰਾਂ ਬਾਰਾਂ ਵਜੇ ਲਾਈਟ ਬੰਦ ਹੋ ਗਈ, ਹਨੇਰੀ ਝੱਖੜ ਬਹੁਤ ਵਗਿਆ ਹੈ ਤੇ ਉਹਦੇ ਚੱਕਰ 'ਚ ਲਾਈਟ ਤਾਰ ਟੁੱਟ ਗਈ ਆ। ਤੇ ਹੁਣ ਬੱਤੀ ਵੇਖੋ ਸਹੀ ਆ, ਠੀਕ ਕਰਨ ਆਉਣਗੇ ਬਿਜਲੀ ਵਾਲੇ, ਤਾਰ ਤੂਰ ਪਾਉਣ ਆਉਣਗੇ ਤੇ ਫੇਰ ਹੀ ਆਏਗੀ ਲਾਈਟ।
ਭੁੱਲ ਗਈ ਵੀ ਪੁੱਤ। ਓਏ ਬੋਈ।
ਲਾਈਟ ਹੁਣ ਬੰਦ ਵਾ ਤੇ ਪਾਣੀ ਵੀ ਖਤਮ ਹੋ ਗਿਆ, ਫਿਲਟਰ 'ਚੋਂ ਪਾਣੀ ਵੀ ਖਤਮ। ਚਲੋ।
ਉਹ ਪਤਾ ਕੀ ਵੇਖਣ ਡਿਆ ਬਾਂਹ ਤੇ, ਤੁਹਾਨੂੰ ਪਤਾ?
ਹਾਂ,
ਤੁਹਾਡੀ ਬਾਂਹ ਤੇ।
ਇਹ ਕੀ ਬਾਤ ਲੱਗਾ ਬਾਊ? ਅੱਛਾ, ਰੱਖੜੀ ਬੰਨ੍ਹਣ ਡਿਆ ਆਹ ਵਾਲੀ। ਕੋਈ ਨੀ, ਮੇਰਾ ਪੁੱਤ ਸੋਹਣਾ ਹੀਰਾ ਅੱਗੂ ਜਿਹਾ।